ਹਾਂਜੀ, ਕੀ ਹਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ welcome ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜਾ ਰਹੇ ਆ ਮੂਵੀ ਦੇਖਣ ਤੇ ਫੈਮਿਲੀ ਦੇ ਨਾਲ, ਹਨਾ। ਸਾਰੇ ਜਣੇ ਦੇਖ ਆਏ ਆ ਤੇ ਮੈਂ ਕਿਹਾ ਸਾਨੂੰ ਵੀ ਦੇਖਣੀ ਚਾਹੀਦੀ ਮੂਵੀ, ਬਹੁਤ ਸੋਹਣੀ ਆ। ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਉਹ ਵੀ ਸਾਰੇ ਜਣੇ ਦੇਖ ਕੇ ਆਇਓ ਬੀਬੀ ਰਜਨੀ। ਤੇ ਬੀਬੀ ਰਜਨੀ ਸਾਰੇ ਜਣੇ ਦੇਖ ਕੇ ਜਰੂਰ ਆਇਓ। ਤੇ ਅਸੀਂ ਵੀ ਚੱਲੇ ਆ ਤੇ ਅੱਜ ਤੁਹਾਨੂੰ ਇੰਟਰੋਡਿਊਸ ਕਰਾਉਂਗਾ। ਇਦਾਂ ਮੈਨੂੰ ਕਈ ਪੁੱਛਦੇ ਹੁੰਦੇ ਆ, ਕਹਿੰਦੇ ਭਾਜੀ ਵੀ ਯਾਰ ਲੋਗੋ ਤੇ ਆ ਤੁਹਾਡਾ ਦੋ ਜਣੇ ਹੁੰਦੇ ਆ, ਤੁਸੀਂ ਇਕੱਲੇ ਹੁੰਦੇ ਆ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਬਾਬਾ ਜੀ ਦੀ।
ਯੈਸ, ਤੇ ਅੱਜ ਚੱਲੇ ਆ ਫਿਲਮ ਦੇਖਣ ਤੇ ਮੈਂ ਕਿਹਾ ਚਲੋ, ਮੈਨੂੰ ਇਹ ਕਹਿੰਦੇ ਹੁੰਦੇ ਸੀਗੇ, ਵਾਈਫ ਆ ਮੇਰੀ ਭਰਾ, ਤੇ ਮੈਂ ਕਿਹਾ ਚਲੋ ਅੱਜ ਇੰਟਰੋਡਿਊਸ ਕਰਾਈਏ ਤੇ ਨਾਲੇ ਚੱਲਦੇ ਆ ਫੈਮਿਲੀ ਦੇ ਨਾਲ ਮੂਵੀ ਦੇਖਣ। ਬਹੁਤ ਘੱਟ ਜਾ ਹੁੰਦਾ ਫੈਮਿਲੀ ਦੇ ਨਾਲ, ਜਿੱਦਾਂ ਡੇਲੀ ਤਾਂ ਵਲੋਗਿੰਗ ਦੇ ਲਈ ਜਾਣਾ ਪੈਂਦਾ ਨਾ। ਤੇ ਬਹੁਤ ਵਧੀਆ ਸਕਰੀਨਾਂ ਆ ਉੱਥੇ ਨਾ, ਇੱਕ ਸ਼ੋਰ ਸ਼ਰਾਬੇ ਤੋਂ ਦੂਰ ਬਾਹਰ ਬੜਾ ਕੰਫਰਟ ਆ, ਐਨ ਮਤਲਬ ਤਾਜ਼ਗੀ ਜਿਹੀ ਆਉਂਦੀ ਹੈ, ਇੱਕ ਭੀੜ ਭੜੱਕੇ ਤੋਂ ਦੂਰ, ਪਾਂ ਪੀ ਪੌਂ ਤੋਂ ਦੂਰ ਨਾ। ਪੁੱਤਰਾ, ਨਜ਼ਾਰੇ ਆ ਗਿਆ, ਨਜ਼ਾਰੇ।
ਪੈਸੇ ਦੇ ਦੋ ਉਹਨੂੰ।
ਦੇ ਦੋ ਪੈਸੇ। ਤੇਰੇ ਦਾਣੇ ਮੈਂ ਅੱਜ ਲਿਫਾਫਾ ਸਿੱਟ ਗਿਆ ਜਿਹੜਾ ਉਦੋਂ ਲੈ ਕੇ ਗਿਆ ਸੀ, ਪਤਾ? ਨਾ ਨਾ, ਖਾ ਗਿਆ ਸੀ ਮੈਂ।
ਉਹ ਮੱਕੀ ਹੋਰ ਦੀ ਬਣਾ।
ਉਹ ਸਹੀ ਨਹੀਂ, ਸਵਾਦ ਨਹੀਂ ਸੀ ਯਾਰ ਉਹ। ਖਾ ਤਾਂ ਗਿਆ ਮੈਂ ਸੋ।
ਗਰਮ ਆ, ਗਰਮ।
ਕੱਲ੍ਹ ਕਾ ਦੱਸ ਦੇ।
ਗੱਡੀ ਘੁਮਾਉਂਦੇ ਨੇ।
ਪੈ ਲੜੀ ਹੈ। ਤੇ ਇੱਥੇ ਆ ਗਿਆ ਜੀ ਬੁੱਲੋਵਾਲ ਅੱਡਾ ਆਉਂਦਾ। ਇੱਕ ਮਿੰਟ ਰੁਕ ਜਾ। ਹਾਂ ਗੌਰਵ, ਇਹਦੇ ਦਾਣੇ ਖਾਈਦੇ ਤੇ ਮੱਕੀ ਦੇ ਬਹੁਤ ਸਵਾਦ ਹੁੰਦੇ ਕਾਕਾ। ਇੱਧਰ ਆ। ਲੱਗ ਗਿਆ। ਇਹਦਾ ਡਰ ਹੀ ਗਿਆ। ਆ ਚੈਨਲ ਆ ਆਪਣਾ
Great Telecast.
Great Telecast. ਤੇ ਲਓ ਜੀ, ਦਾਣੇ ਲੈ ਲਏ ਮੱਕੀ ਦੇ, ਨਾਲ ਵਿੱਚ ਪਵਾ ਲਈਆਂ ਗਿਰੀਆਂ। ਤੇ ਅੱਜ ਪੌਪਕੌਰਨ ਦੀ ਜਗ੍ਹਾ ਚੱਲਣਗੇ ਮੱਕੀ ਦੇ ਦਾਣੇ। ਵੀ ਪੌਪਕੌਰਨ ਜਿਹੜੇ ਆ ਉਹ ਵੀ ਮੱਕੀ ਦੇ ਦਾਣੇ ਹੁੰਦੇ ਆ, ਉਹ ਖਿੱਲਾਂ ਹੁੰਦੀਆਂ। ਤੇ ਅਸੀਂ ਲੈ ਕੇ ਆਏ ਆ ਜਿਹੜੇ ਉਹ ਮੁਰਮੁਰੇ ਕਹਿੰਦੇ ਉਹਨੂੰ?
ਦਾਣੇ।
ਦਾਣੇ, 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 ਮਤਲਬ ਦਾਣੇ। ਤੇ ਦਾਣੇ ਜਿਹੜੇ ਖਿੱਲਾਂ ਨਹੀਂ ਹੁੰਦੀਆਂ। ਹਾਂ, ਤੇ ਵਿਦ ਫੈਮਿਲੀ। ਤੇ ਇੱਕ ਸਾਡੀ ਬੇਟੀ ਪਿੱਛੇ ਬੈਠੀ ਆ, ਕਰਮਨ। ਕਰਮਨ ਕਿੱਦਾਂ? ਠੀਕ ਆ? ਮੂਵੀ ਦੇਖਣੀ? ਸਹੀ ਗੱਲ ਆ? ਸੋਣਾ ਨਹੀਂ ਮੂਵੀ ਦੇਖਦੀ ਨੇ? ਫੇਰ ਠੀਕ ਆ। ਚਲੋ ਜੀ ਭਾਈ, ਬੀਬੀ ਰਜਨੀ ਦੇਖਾਂਗੇ, ਸਾਡੇ ਇਤਿਹਾਸ ਨਾਲ ਰਿਲੇਟਡ ਆ। ਕੁਝ ਪਤਾ ਮਾੜੀ ਮੋਟੀ ਸਟੋਰੀ ਦਾ? ਹਾਂ, ਨਹੀਂ ਪਤਾ। ਚਲੋ ਬਾਕੀ ਜਾ ਕੇ ਦੇਖਾਂਗੇ ਜੀ। ਤੇ ਚਲੋ ਆ ਜਾਓ, ਪਹੁੰਚਦੇ ਆ ਫਿਰ।
Theatre AG। ਦਾਣੇ, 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 ਦਾਣੇ। ਹਾਂਜੀ, ਤੇ ਲਓ ਜੀ, ਪਹੁੰਚ ਗਏ ਅਸੀਂ AG cinema. ਤੇ ਇਹ ਲੱਗਾ ਆ ਬੀਬੀ ਰਜਨੀ ਦਾ ਬਹੁਤ ਵੱਡਾ ਪੋਸਟਰ। ਮੈਂ ਇੱਥੇ ਰੁਕ ਕੇ ਦਿਖਾਉਂਦਾ ਤੁਹਾਨੂੰ, ਉਹ ਦੇਖ, ਹਨਾ। ਤੇ ਇਹ ਹੈ ਜੀ ਥੀਏਟਰ AG। ਤੇ ਗੱਡੀਆਂ ਲਾ ਲਈਆਂ ਪਾਰਕ ਵਿੱਚ। ਤੇ ਇਹ ਸਾਡੇ AG ਦੇ ਓਨਰ। ਕੀ ਹਾਲ ਹੈ ਵੀਰੇ? ਠੀਕ ਹੋ?
ਹਾਂਜੀ।
ਤੇ ਆਂਟੀ, ਸਤਿ ਸ਼੍ਰੀ ਅਕਾਲ ਜੀ। ਲਓ, ਪਹਿਲਾਂ ਤਾਂ ਮਿਲਾਉਂਦੇ ਆਂਟੀ ਜੀ ਉਹਨਾਂ ਨਾਲ। ਆਂਟੀ, ਪੈਰੀਂ ਪੈਂਦਾ ਜੀ। ਕੀ ਹਾਲ ਚਾਲ? ਕਿਹੜੀ ਜਗ੍ਹਾ ਤੋਂ ਆਏ ਜੀ? ਮੂਵੀ ਦੇਖਣ ਆਏ ਆ ਬੀਬੀ ਰਜਨੀ।
ਬਹੁਤ
ਤੇ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ?
ਚਾਹੀਦੀ ਹੈ।
ਕਹੋ ਇੱਕ ਵਾਰੀ ਫਿਰ।
ਦੇਖਣੀ ਚਾਹੀਦੀ ਹੈ।
ਬੀਬੀ ਰਜਨੀ। ਤੇ ਲਓ ਜੀ, ਅਸੀਂ ਆਏ ਆ AG theatre ਤੇ first time first vlog AG theatre ਦਾ। ਤੇ ਇਹ ਸਾਡੇ ਮੈਨੇਜਰ ਸਾਹਿਬ, ਇਹ ਪੜਦੇ ਜੇ ਰਹਿੰਦੇ ਆ ਵੈਸੇ।
कैसे हैं ਸਰ?
ਬਹੁਤ ਵਧੀਆ, ਬਹੁਤ ਵਧੀਆ। ਮੁਬਾਰਕਾਂ ਤੁਹਾਨੂੰ ਤਾਂ ਪਹਿਲਾਂ ਬਹੁਤ ਬਹੁਤ।
ਧੰਨਵਾਦ ਜੀ, ਬਹੁਤ ਬਹੁਤ ਤੁਹਾਨੂੰ ਵੀ ਜੀ, ਆਏ ਮੂਵੀ ਦੇਖਣ।
Yes, yes, yes.
ਹਾਂਜੀ, ਤੇ ਬੜੀ ਵਧੀਆ ਮੂਵੀ ਹੈ, ਬੜਾ ਅੱਛਾ।
ਕੀ ਰਿਵਿਊ ਆ ਰਿਹਾ? ਕਿਉਂਕਿ ਮੈਂ ਤਾਂ ਬਹੁਤ
ਅੱਛੀ ਮੂਵੀ ਆ, ਮਤਲਬ ਅਸੀਂ ਇਹਨੂੰ ਪੰਜਾਬੀ ਇੰਡਸਟਰੀ ਦੀ ਬਹੁਤ ਵਧੀਆ ਮੂਵੀ ਹੈ ਜੀ। ਇਹਨੂੰ ਹਿੰਦੀ ਮੂਵੀ ਦੇ ਨਾਲ ਕੰਪੇਅਰ ਕਰੀਏ ਤਾਂ ਇੱਕ ਤਰ੍ਹਾਂ ਮੁਗਲੇ ਆਜ਼ਮ ਦੇ ਸੈਟਅਪ ਦੀ ਤਰ੍ਹਾਂ ਲੈਵਲ ਦੀ ਮੂਵੀ ਹੈ ਜੀ ਇਹ।
ਅਰੇ, ਕਿਆ ਬਾਤ ਹੈ, ਕਿਆ ਬਾਤ ਹੈ।
ਬੜੀ ਵਧੀਆ, ਰੂਪੀ ਗਿੱਲ ਦੀ ਐਕਟਿੰਗ ਬੜੀ ਅੱਛੀ ਹੈ, ਯੋਗਰਾਜ ਯੋਗਰਾਜ ਜੀ ਤਾਂ ਹੈ ਹੀ ਪੰਜਾਬੀ ਫਿਲਮਾਂ ਦੇ ਸੁਪਰਸਟਾਰ, ਬਹੁਤ ਵਧੀਆ।
ਜੀ, ਜੀ, ਜੀ। ਅੱਛਾ, ਬਹੁਤ ਕਰੇਜ਼ ਆ, ਜਿੱਦਾਂ ਮਸਤਾਨੇ ਮੂਵੀ ਦਾ ਕਰੇਜ਼ ਸੀਗਾ ਨਾ, ਉਦਾਂ ਭਾਜੀ ਲੋਕੀ ਟਰਾਲੀਆਂ ਟਰੈਕਟਰਾਂ ਦੇ ਵਿੱਚ ਜਿੱਦਾਂ ਇੱਕ ਫੈਸਟੀਵਲ ਹੁੰਦਾ।
ਕਰਦਾ ਹਾਂ ਕਿ ਮੈਂ ਜੀ ਤੁਹਾਡੇ ਨਾਲ ਗੱਲ ਕਰ ਰਿਹਾ, ਸਾਡੇ ਟਿਕਟ ਕਾਊਂਟਰ ਤੇ ਕੱਲ੍ਹ 3-4 ਦਿਨਾਂ ਤੋਂ ਬੜਾ ਹਾਊਸਫੁੱਲ ਚੱਲਿਆ। Then ਕਾਫੀ ਪਿੰਡਾਂ ਤੋਂ ਲੋਕ ਟਰਾਲੀਆਂ ਦੇ ਵਿੱਚ ਸਾਡੇ ਕੋਲ ਵੀ ਆਏ ਦੇਖਣ।
ਜੀ, ਜੀ, ਜੀ।
ਲੋਕਾਂ ਨੂੰ ਬੜੀ ਕਿਉਰਿਓਸਿਟੀ ਸੀ। ਐਕਚੁਅਲ 'ਚ ਇਹ ਇੱਕ ਮੂਵੀ ਦਾ ਰੀਮੇਕ ਵੀ ਕਹਿ ਸਕਦੇ ਆ। ਪਹਿਲਾਂ ਤੁਸੀਂ ਦੇਖੀ ਹੋਊਗੀ ਕਿ ਇਸ ਥੀਮ ਤੇ ਮੂਵੀ ਆ ਚੁੱਕੀ ਹੈ।
ਬਹੁਤ ਪਹਿਲਾਂ, ਬਹੁਤ ਪਹਿਲਾਂ ਆਈ ਸੀਗੀ, ਰਾਈਟ।
ਬਟ ਉਸ ਮੂਵੀ ਨੂੰ ਰੀਕੰਸਟਰਕਟ ਕੀਤਾ ਗਿਆ ਬੜੇ ਅੱਛੇ ਇਫੈਕਟਸ ਦੇ ਨਾਲ, ਤੇ ਬੜੇ ਅੱਛੀ ਉਹਦੀ ਪ੍ਰੋਗਰਾਮਿੰਗ ਆ, ਤੇ ਬੜੇ ਵਿਜ਼ੂਅਲ ਇਫੈਕਟਸ ਬੜੇ ਅੱਛੇ ਆ, ਤੇ ਉਹਨੂੰ ਹੁਣ ਇੱਕ ਅਪਸਕੇਲ ਹੋ ਗਿਆ ਯਾਰ, ਲੋਕੀ ਉਹਦੇ ਤੇ ਕਿਉਰਿਓਸਿਟੀ ਤਾਂ ਹੈ, ਉਹ ਕੀ ਕਹਾਣੀ ਸੀ।
ਜੀ, ਜੀ, ਜੀ। ਪਰ ਉਹਦਾ ਇੱਕ ਜਨਰੇਸ਼ਨ ਦਾ ਗੈਪ ਪੈ ਚੁੱਕਾ ਹੈ, ਇੱਕ ਜਾਂ ਦੋ ਜਨਰੇਸ਼ਨ ਦਾ ਨਾ।
ਬਿਲਕੁਲ, ਬਿਲਕੁਲ। ਉਹ 30-35 ਸਾਲ ਪਹਿਲਾਂ ਸੀ, ਇੱਕ ਅੱਜ ਦੀ ਮੂਵੀ ਆ, ਰਾਈਟ।
ਜੀ, ਜੀ।
ਅੱਜ ਦੀ ਟੈਕਨੋਲੋਜੀ ਦੇ ਨਾਲ, ਤੇ ਲੋਕਾਂ ਨੂੰ, ਬੱਚਿਆਂ ਨੂੰ ਸਿਖਾਉਣ ਲਈ ਵੀ ਇਹਦੇ ਵਿੱਚ ਬਹੁਤ ਕੁਝ ਹੈ। ਬਿਲਕੁਲ। ਬੱਚਿਆਂ ਨੂੰ ਪਤਾ ਲੱਗੇਗਾ ਕਿ ਸਾਡੀ ਹਿਸਟਰੀ ਕੀ ਆ, ਕਿਸ ਤਰੀਕੇ ਦੇ ਨਾਲ ਦੁੱਖ ਭੰਜਣੀ ਬੇਰੀ ਨੂੰ ਕਿਉਂ ਮਤਲਬ ਦੁੱਖ ਭੰਜਣੀ ਕਿਹਾ ਉਹਨੇ, ਦੁੱਖ ਕਿੱਦਾਂ ਹੋਇਆ, ਕਾਗੋਂ ਹੰਸ ਘਰੇ।
ਜੀ, ਜੀ, ਜੀ।
ਉਹ ਕਿੱਦਾਂ ਹੋਇਆ, ਕੀ ਉਸ ਚੀਜ਼ ਦੀ ਕਹਾਣੀ ਹੈ, ਉਸ ਬਾਰੇ ਲੋਕਾਂ ਨੂੰ ਜਾਣਕਾਰੀ, ਬੱਚਿਆਂ ਨੂੰ ਮਿਲੇ।
ਬਿਲਕੁਲ, ਬਿਲਕੁਲ, ਬਿਲਕੁਲ। ਬਹੁਤ ਭਾਈ ਸਾਹਿਬ ਨੇ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਸਮਝਾਇਆ। ਤੇ ਆਪਾਂ ਖੜੇ ਇਹਨਾਂ ਦੇ ਟਿਕਟ ਕਾਊਂਟਰ ਦੇ ਉੱਤੇ ਤੇ ਤਕਰੀਬਨ ਟਿਕਟਾਂ ਲੈ ਕੇ ਸਾਰੇ ਥੀਏਟਰ ਦੇ ਅੰਦਰ ਜਾ ਚੁੱਕੇ। ਅੰਦਰ ਅਲਾਉਡ ਨਹੀਂ ਹੈਗਾ ਵੀ ਅੰਦਰ ਜਾ ਕੇ ਅਸੀਂ ਵੀਡੀਓ ਬਣਾਈਏ, ਇਸ ਲਈ ਆਪਾਂ ਬਾਹਰ ਬੈਠੇ ਟਿਕਟ ਕਾਊਂਟਰ ਤੇ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਠੀਕ ਹੈ।
ਕੀ ਨਾਮ ਆਪਣਾ?
ਗੁਰਜੋਤ ਸਿੰਘ।
ਗੁਰਜੋਤ ਸਿੰਘ। ਕਿੰਨਾ ਟਾਈਮ ਹੋ ਗਿਆ ਇੱਥੇ?
ਸਰ, ਮੈਨੂੰ 1 ਮੰਥ ਹੋ ਗਿਆ।
1 ਮੰਥ ਹੋ ਗਿਆ। ਜਿਹੜਾ ਹੁਣ ਕਰੇਜ਼ ਸੀ, ਪਹਿਲੀਆਂ ਫਿਲਮਾਂ 'ਚ ਆਇਆ ਸੀਗਾ?
ਨਹੀਂ,
ਨਹੀਂ ਆਇਆ ਨਾ। ਇੱਕ ਅਲੱਗ ਐਨਰਜੀ ਆਉਂਦੀ ਹੈ ਨਾ ਬੰਦੇ ਨੂੰ, ਆਪਣੇ ਆਪ ਨੂੰ ਇੱਕ ਬੰਦਾ ਬੂਸਟ ਹੁੰਦਾ ਵੀ ਲੈ ਵੀ ਪੰਜਾਬੀ ਵਿਰਸੇ ਦੇ ਵਿੱਚੋਂ, ਇਤਿਹਾਸ ਦੇ ਵਿੱਚੋਂ ਇੱਕ ਮੀਲ ਦਾ ਪੱਥਰ। ਹਾਂਜੀ। ਅਸੀਂ ਤਾਂ ਇਹ ਕਹਾਂਗੇ, ਪਰਮਾਤਮਾ ਅੱਗੇ ਅਰਦਾਸਾਂ ਕਰਦੇ ਆ ਵੀ ਸੁਪਰ ਡੂਪਰ ਹਿੱਟ ਹੋਵੇ ਤੇ ਲੋਕੀ ਹੋਰ, ਜਿੱਦਾਂ ਮਸਤਾਨੇ ਦੇ ਲਾਸਟ ਦੇ ਵਿੱਚ ਇੱਕ ਕਲੂ ਦਿੱਤਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ, ਤੇ ਮੈਂ ਕਹਿੰਦਾ ਵੀ ਤਰਸੇਮ ਭਾਜੀ ਉਹ ਵੀ ਲੈ ਕੇ ਆਉਣ ਨੈਕਸਟ ਪ੍ਰੋਜੈਕਟ ਨਾ ਜਿਹੜਾ, ਤੇ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਔਰ ਕਾਮਯਾਬ ਹੁੰਦੇ ਆ ਨਾ।
ਚਾਹੁੰਦੇ ਆ ਕਿ ਇਸ ਤਰ੍ਹਾਂ ਦੀਆਂ ਮੂਵੀਜ਼ ਆਵੇ ਕਿ ਜਿਹੜੀਆਂ ਇੱਕ ਲੋਕਾਂ ਦੇ ਲਈ ਮੈਸੇਜ ਵੀ ਲੈ ਕੇ ਆਉਣ।
ਤੇ ਹੁਣ ਆਪਾਂ ਗੱਲ ਕਰਾਉਂਦੇ ਆ ਆਪਣਾ ਵੀਰਾ ਜਸਕਮਲ, ਤੇ ਇੱਕ ਥੀਏਟਰ ਹੈਗਾ ਏਜੀ ਸੈਲੇ।
ਹਾਂਜੀ, ਸੈਲੇ।
ਸੈਲੇ ਆ।
ਮਾਲਪੁਰ ਟੱਪ ਕੇ।
ਮਾਲਪੁਰ ਟੱਪ ਕੇ। ਤੇ ਚਲੋ ਪਰਮਾਤਮਾ ਤੁਹਾਨੂੰ ਵੀ ਤਰੱਕੀਆਂ ਬਖਸ਼ੇ। ਇਹ ਦੂਸਰਾ ਹੈ ਨਾ?
ਇਹ ਦੂਸਰਾ।
ਤੇ ਇਹਦੀ ਤੀਸਰੀ ਫਰੈਂਚਾਈਜ਼ ਸਾਡੇ ਭੋਗਪੁਰ ਲਿਆਓ ਯਾਰ ਹੁਣ।
ਹਾਂਜੀ, ਹਾਂਜੀ, ਲਿਆਵਾਂਗੇ।
ਸਾਡੇ ਭੋਗਪੁਰ ਥੀਏਟਰ ਕੋਈ ਨਹੀਂ ਹੈਗਾ।
ਨਹੀਂ, ਨਹੀਂ, ਤੁਹਾਡੀ ਕਿਰਪਾ ਨਾਲ ਲੈ ਕੇ ਆਵਾਂਗੇ ਜੀ।
ਕਿਰਪਾ ਉਸ ਪਰਮਾਤਮਾ ਦੀ ਨਾ, ਜਿਹਦੇ ਆਸਰੇ ਉੜੇ ਫਿਰਦੇ ਆ। ਤੇ ਇੱਕ ਕੁਛ ਤੁਹਾਨੂੰ ਹੋਰ ਚੀਜ਼ ਮੈਂ ਯੂਨੀਕ ਤੇ ਐਂਟੀਕ, ਤੇ ਇਹਨਾਂ ਦੇ ਫਾਦਰ ਸਾਹਿਬ ਨੂੰ, ਤੁਹਾਡੇ ਫਾਦਰ ਸਾਹਿਬ ਹੈ?
ਹਾਂਜੀ, ਫਾਦਰ ਸਾਹਿਬ।
ਬਹੁਤ ਉਹਨਾਂ ਨੂੰ ਇਹ ਕਹਿ ਲਓ ਵੀ ਸ਼ੌਂਕ ਕੁਛ, ਆ ਜਾਓ।
ਇਹ ਫਾਦਰ ਸਾਹਿਬ ਦੀ ਕਲੈਕਸ਼ਨ ਆ ਸਾਰੀ, ਮਤਲਬ ਤੁਸੀਂ ਦੇਖ ਸਕਦੇ।
ਜੀ, ਜੀ, ਜੀ।
ਆਪਣਾ ਰੇਡੀਓ, ਸਾਰੇ ਪੁਰਾਣੇ ਰੇਡੀਓ।
ਪੁਰਾਣੇ, ਪੁਰਾਣੇ।
ਤੇ ਆਹ ਸਾਰੇ VCR।
ਜੀ, ਜੀ, ਜੀ। ਅੱਛਾ, ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਆ, ਵੋਲੀਅਮ ਨਾ ਛੱਡਿਓ, ਤੇ ਇਹ ਹਰ ਚੀਜ਼ ਵਰਕਿੰਗ ਦੇ ਵਿੱਚ ਆ।
ਸਾਰੀ ਵਰਕਿੰਗ।
ਹਰ ਚੀਜ਼। ਤੇ ਆਹ ਦੇਖੋ, ਇਹ ਰਿਕਾਰਡ ਤਵੇ ਵਾਲੇ ਰਿਕਾਰਡ ਆ ਨਾ। ਤੇ ਅਗਰ ਤੁਸੀਂ ਇਹ ਚੀਜ਼ਾਂ ਦਾ ਆਨੰਦ ਮਾਣਨਾ ਚਾਹੁੰਦੇ, ਇਹਨਾਂ ਚੀਜ਼ਾਂ ਦੇ ਦਰਸ਼ਨ ਕਰਨਾ ਚਾਹੁੰਦੇ ਆ, ਆਪਣੀਆਂ ਰੀਲਾਂ ਦੇ ਵਿੱਚ, ਵੀਡੀਓ ਦੇ ਵਿੱਚ, ਬਲੌਗ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਆ, ਤੇ ਏਜੀ ਥੀਏਟਰ ਤੇ ਪ੍ਰੋਪਰ ਬਾਈ ਦੱਸੂਗੇ ਐਡਰੈਸ।
ਹਾਂਜੀ, ਹਾਂਜੀ। ਆਪਣਾ ਇਹ ਜਿਹੜਾ ਹੈ, ਇਹ ਟਾਂਡਾ ਰੋਡ, ਹਰਦੋ ਖਾਨਪੁਰ ਵਿਲੇਜ ਆ, ਉਹਦੇ ਨਾਲ ਹੀ ਪੈਂਦਾ ਜੀ।
ਬਾਕੀ ਦੋ ਤਿੰਨ ਇਹਦੇ ਲਾਗੇ ਹੈਗੇ ਆ, ਮੈਰਿਜ ਪੈਲੇਸ ਆ।
ਅੰਬਰ ਪੈਲੇਸ ਹੈ ਜੀ।
ਅੰਬਰ ਪੈਲੇਸ ਦੇ ਬਿਲਕੁਲ ਲਾਗੇ ਪੈਂਦਾ ਆ।
ਉਹਦੇ ਨਾਲ ਹੀ ਐਡਜੋਇਨਿੰਗ।
ਉਹਦੇ ਬਿਲਕੁਲ, ਬਿਲਕੁਲ। ਤੇ ਆਜੋ ਆਪਾਂ ਹੁਣ ਕੁਛ ਅੰਦਰ ਨੂੰ ਚੱਲਦੇ ਆ ਤੇ ਅੰਦਰ ਫਿਰ ਆਪਾਂ ਇਦਾਂ ਇਦਾਂ ਹਾਲ 'ਚ ਵੜ ਜਾਣਾ। ਸ਼ਾਹਕੋਟ ਆ ਗਈ?
ਸ਼ਾਹਕੋਟ ਆ ਰਹੀ ਹੈ ਸਰ, ਸ਼ਾਹਕੋਟ 4 ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ।
ਅੱਛਾ।
ਤੇ ਉਸ ਤੋਂ ਪਹਿਲਾਂ ਇੱਕ ਬੜੀ ਵਧੀਆ ਮੂਵੀ ਹੋਰ ਆ ਰਹੀ ਹੈ ਜੀ 13 ਸਤੰਬਰ ਨੂੰ।
ਕਿ ਅਰਦਾਸ, ਵਾਹ ਜੀ ਵਾਹ। ਤੇ ਵਾਹ ਜੀ ਵਾਹ, ਇਹ ਵੀ ਇੱਕ ਮੈਂ ਕਹਿੰਦਾ ਇਹਨਾਂ ਦਾ ਬਹੁਤ ਤਕੜਾ ਉਪਰਾਲਾ ਹੈ ਗਿੱਪੀ ਭਾਜੀ ਤੇ ਘੁੱਗੀ ਭਾਜੀ ਦਾ। ਤੇ ਘੁੱਗੀ ਭਾਜੀ ਦਾ ਹਾਰਡ ਵਰਕ ਸ਼ਾਇਦ ਤੁਹਾਨੂੰ ਯਾਦ ਹੋਵੇ, ਤੁਸੀਂ ਛੋਟੇ ਛੋਟੇ ਹੁੰਦੇ ਸੀ, ਇਹਨਾਂ ਦਾ ਘੁੱਗੀ ਭਾਜੀ ਦਾ ਇੱਕ ਆਉਂਦਾ ਹੁੰਦਾ ਐਥਲੀਟ ਦਾ ਰੋਲ।
ਬੁਲਾਰਾ।
ਬੁਲਾਰਾ, ਜੀ, ਜੀ।
ਹੈ ਨਾ? ਬੁਲਾਰਾ ਮੈਂ ਯਾਦ ਉਸ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਸ਼ੂਟ ਕੀਤਾ ਸੀਗਾ ਬੁਲਾਰਾ ਦੇ ਵਿੱਚ, ਇੱਕ ਐਥਲੀਟ ਦਾ ਰੋਲ ਮੈਨੂੰ ਯਾਦ ਆ,
ਜੀ, ਜੀ। ਇੱਕ ਆ ਰਹੀ ਸੁੱਚਾ ਸੂਰਮਾ, ਬੱਬੂ ਬਾਈ ਦੀ, ਮਨਜੋਤ ਮਾਨ ਦੀ, ਔਰ ਇਹਨਾਂ ਦੀ ਪਹਿਲੀ ਇੱਕ ਮੂਵੀ ਆਈ ਸੀ ਬਹੁਤ ਟਾਈਮ ਪਹਿਲਾਂ, ਹਵਾਏਂ।
ਹਵਾਏਂ।
ਔਰ ਉਹਦੇ ਤੇ ਬੈਨ ਵੀ ਲੱਗਾ ਸੀ।
ਬੈਨ ਲੱਗ ਗਿਆ ਸੀ। ਐਕਚੁਅਲ 'ਚ ਉਸ ਟਾਈਮ ਉਸ ਮੂਵੀ ਦੀ ਬੜੀ ਕੰਟਰੋਵਰਸੀ ਸੀਗੀ।
ਜੀ, ਜੀ, ਜੀ।
ਜੋ ਪਿਛਲੇ ਕਾਲੇ ਦੌਰ ਦੇ ਵਿੱਚ ਤੁਹਾਨੂੰ ਪਰ ਆਹ ਸੁੱਚਾ ਮੂਵੀ ਦੀ ਬੱਬੂ ਮਾਨ ਜੀ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ, ਇਸ ਕਰਕੇ ਇਹਦੀ ਵੀ ਕਿਉਰਿਓਸਿਟੀ ਹੈ, ਇਹਦੀ ਇਨਕੁਆਇਰੀ ਬਹੁਤ ਜ਼ਿਆਦਾ ਹੋ ਰਹੀ ਹੈ।
ਜੀ, ਜੀ, ਬਿਲਕੁਲ, ਬਿਲਕੁਲ, ਬਿਲਕੁਲ। ਜੀ, ਜੀ, ਜੀ।
ਤੇ ਉਸ ਤੋਂ ਬਾਅਦ ਆਹ ਅਰਦਾਸ ਸਰਬੱਤ ਦੇ ਭਲੇ ਦੀ ਇਸ ਸੀਰੀਜ਼ ਦੀ ਥਰਡ ਮੂਵੀ ਹੈ ਜੀ।
ਜੀ, ਜੀ,
ਤੇ ਬਟ ਹੁਣ ਤਾਂ ਜੋ ਆਪਾਂ ਹੁਣ ਪ੍ਰੈਜ਼ੈਂਟ ਮੂਵੀ ਦੀ ਗੱਲ ਕਰ ਰਹੇ ਹਾਂ, ਬੀਬੀ ਰਜਨੀ, ਕਿਆ ਹੀ
ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ।
ਮੂਵੀ ਹੈ।
ਤੇ
ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, ਜਰੂਰ ਦੇਖੋ ਤਾਂ ਕਿ
ਕੋਈ ਵੀ ਤੁਹਾਡੇ ਲਾਗੇ ਸਿਨੇਮਾ ਹੈਗਾ, ਥੀਏਟਰ ਹੈਗਾ, ਉੱਥੇ ਜਾਓ।
ਮੂਵੀ ਜਰੂਰ ਦੇਖੋ ਜੀ।
ਔਰ ਜਿਹੜੇ ਬੁੱਲੋਵਾਲ ਏਰੀਏ ਦੇ, ਉਹ ਏਜੀ ਆਉਣ। ਏਜੀ ਆ ਸਕਦੇ ਆ।
ਸਕਰੀਨ ਸਾਡੀ ਸਭ ਤੋਂ ਵੱਡੀ ਹੈ ਜੀ ਪੂਰੇ ਸ਼ਹਿਰ ਦੀ।
ਲਓ ਜੀ, ਪੂਰੇ ਸ਼ਹਿਰ ਦੀ ਸਭ ਤੋਂ ਵੱਡੀ ਸਕਰੀਨ ਏਜੀ ਜੀ।
ਇਸ ਤੋਂ ਇਲਾਵਾ ਸਾਡੇ ਕੋਲ ਬੱਚਿਆਂ ਦੇ ਲਈ ਗੇਮ ਜ਼ੋਨ ਹੈ ਜੀ, ਜਿਹਦੇ ਵਿੱਚ ਕੁਝ ਗੇਮਸ ਹੈ।
ਜੀ, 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 ਜੀ।
ਟਾਈਮ ਬਲਾਸਟ ਜਾਂ ਜ਼ੈਂਗਾ ਵਗੈਰਾ ਟਾਈਮ ਪਾਸ ਲਈ ਬੱਚਿਆਂ ਲਈ ਗੇਮਸ ਸਾਡੇ ਕੋਲ ਹੁੰਦੀਆਂ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ? ਕਿੱਥੋਂ ਆਏ? ਸਹਿਜੋਵਾਲ। ਕਿੱਥੇ ਕੁ ਪੈਂਦਾ ਪਿੰਡ ਇਹ?
ਲਾਚੋਵਾਲ ਤੋਂ ਆਏ।
ਲਾਚੋਵਾਲ ਤੋਂ ਬੀਬੀ ਰਜਨੀ ਦੇਖਣ ਆਏ ਆ। ਹਾਂਜੀ, ਹਾਂਜੀ। ਚਲੋ, ਬਹੁਤ ਵਧੀਆ।
ਇਸ ਦੇ ਨਾਲ ਹੀ ਸਾਡੇ ਕੋਲ ਜੋ ਫੈਸਿਲਿਟੀਜ਼ ਹੈ, ਪਾਰਕਿੰਗ ਫ੍ਰੀ ਹੈ ਜੀ, ਵਾਈਫਾਈ ਫ੍ਰੀ ਹੈ, ਡਰਿੰਕਿੰਗ ਵਾਈਫਾਈ ਫ੍ਰੀ ਹੈ ਜੀ, ਪਾਰਕਿੰਗ ਫ੍ਰੀ ਹੈ, ਡਰਿੰਕਿੰਗ ਵਾਟਰ ਫ੍ਰੀ ਹੈ ਜੀ।
ਅੱਛਾ, ਵਾਈਫਾਈ ਫ੍ਰੀ ਆ?
ਤੇ ਇਸ ਤੋਂ ਇਲਾਵਾ ਜੀ ਸਾਡੇ ਕੋਲ ਸਕਰੀਨ ਜੋ ਸ਼ਹਿਰ ਦੀ ਸਭ ਤੋਂ ਵੱਡੀ ਹੈ, ਦੋ ਸਾਡੇ ਆਡੀਟੋਰੀਅਮਸ ਆ ਜੀ।
Okay.
Neat and clean environment ਆ।
ਤੇ ਆਹ ਫ੍ਰੀ ਆਫ ਕੋਸਟ ਆ?
ਆ ਬੱਚਿਆਂ ਲਈ ਫ੍ਰੀ ਆਫ ਕੋਸਟ।
ਅਰੇ ਵਾਹ ਜੀ ਵਾਹ। ਅੱਛਾ, ਇਹਦੇ ਚਾਰਜਿਸ ਤੁਸੀਂ ਜਾਓਗੇ ਨਾ ਸ਼ਹਿਰ ਦੇ ਵਿੱਚ, ਕਿਸੇ ਵੀ ਵੱਡੇ ਸ਼ਹਿਰ ਦੇ ਵਿੱਚ, ਤੇ ਇਹਦੇ ਚਾਰਜਿਸ ਆ, ਹੈਗੇ ਆ ਨਾ?
ਹਾਂਜੀ, ਬਿਲਕੁਲ ਆਉਂਦੇ, ਇਹਦੇ 100 ਤੋਂ 150 ਚਾਰਜ।
ਬਿਲਕੁਲ, ਬਿਲਕੁਲ, ਬਿਲਕੁਲ।
ਬੱਚੇ ਇਸ ਟਾਈਮ ਆ ਰਹੇ ਆ ਸਾਡੇ ਕੋਲ ਤੇ ਅਸੀਂ ਇਹਨਾਂ ਲਈ ਰੱਖਿਆ ਟਾਈਮ ਪਾਸ ਦੇ ਲਈ।
ਜੀ, ਜੀ।
ਤੇ ਸਾਡੇ neat and clean audience, family environment ਆ ਜੀ। ਤੁਸੀਂ ਜਿਸ ਮਰਜ਼ੀ ਟਾਈਮ ਆਓ, ਸਾਡੇ ਕੋਲ 10 ਵਜੇ ਤੋਂ ਸ਼ੋਅ ਸ਼ੁਰੂ ਹੋ ਜਾਂਦੇ ਆ, ਰਾਤ ਨੂੰ 9:30 ਵਜੇ ਤੱਕ ਤਕਰੀਬਨ 10 ਤੋਂ 11 ਸ਼ੋਅ ਚੱਲਦੇ ਆ। ਤੇ ਅਲੱਗ-ਅਲੱਗ ਮੂਵੀਜ਼ ਦੇ ਸ਼ਡਿਊਲ ਸਾਡੇ ਹਰ ਇੱਕ ਵੀਰਵਾਰ ਨੂੰ ਤਿਆਰ ਹੋ ਜਾਂਦੇ ਆ, ਕਿਉਂਕਿ ਸ਼ੁੱਕਰਵਾਰ ਨੂੰ ਆਲਮੋਸਟ ਮੂਵੀਜ਼ ਰਿਲੀਜ਼ ਹੁੰਦੀਆਂ ਨਵੀਆਂ।
ਕਿੰਨੇ ਸ਼ੋਅ ਲੱਗਦੇ ਭਾਜੀ?
ਸਾਡੇ 10 ਤੋਂ 11 ਸ਼ੋਅ ਡੇਲੀ ਹੁੰਦੇ ਆ ਜੀ।
ਜੀ, ਹੁਣ ਮੂਵੀ ਦੇਖ ਕੇ ਮਿਲਦੇ।
ਹਾਂ, ਮੂਵੀ ਦੇਖ ਕੇ ਮਿਲਦੇ ਆ ਜੀ, ਕਰੋ enjoy।
Okay, okay, thank you ਜੀ। ਤੇ ਮੂਵੀ ਬਹੁਤ ਪਿਆਰੀ ਆ, ਤੇ ਜਿੱਦਾਂ ਤੁਸੀਂ ਆਹ ਪੋਸਟਰ ਦੇਖ ਸਕਦੇ ਆ, ਬੀਬੀ ਰਜਨੀ, ਅਮੇਜ਼ਿੰਗ, ਬਹੁਤ ਹੀ ਜ਼ਬਰਦਸਤ ਮੂਵੀ। ਔਰ ਅੱਖਾਂ 'ਚੋਂ ਹੰਝੂ ਆ ਗਏ ਸੀਗੇ, ਰੋਕ ਨਹੀਂ ਪਾ ਰਹੇ ਸੀ ਆਪਣੇ ਅੱਖਾਂ ਦੇ ਹੰਝੂ ਜਿਹੜੇ ਸੀਗੇ ਨਾ। ਤੇ ਬਹੁਤ ਕੁਛ ਇਤਿਹਾਸ ਨਾਲ ਜੋੜਦੀ ਆ ਨਾ। ਤੇ ਸੈਕੰਡਲੀ 13 ਤਰੀਕ ਨੂੰ ਆ ਰਹੀ ਆ ਅਰਦਾਸ, ਤੇ 13 ਸਤੰਬਰ ਨੂੰ ਨਾ, ਤੇ ਫਿਰ ਮਿਲਦੇ ਆ AG cinema ਦੇ ਵਿੱਚ ਹੀ 13 ਸਤੰਬਰ 10 ਵਜੇ ਵਾਲਾ ਪਹਿਲਾ ਸ਼ੋਅ। ਮੂਵੀ ਦੇਖ ਕੇ ਆਏ ਬੀਬੀ ਰਜਨੀ, ਬਹੁਤ ਹੀ ਜ਼ਿਆਦਾ ਵਧੀਆ ਮੂਵੀ ਸੀ ਤੇ ਬਹੁਤ ਜ਼ਿਆਦਾ ਇਮੋਸ਼ਨਲ ਕੀਤਾ ਮੂਵੀ ਨੇ, ਅੱਖਾਂ 'ਚੋਂ ਹੰਝੂ, ਬਹੁਤ ਮਨ ਬਹੁਤ ਭਰਿਆ ਜਿੱਦਾਂ। ਤੇ ਕਮਲ, ਕਿੱਦਾਂ ਲੱਗਾ?
ਬਹੁਤ ਵਧੀਆ ਸੀ ਮੂਵੀ।
ਹਨਾ? ਤੇ ਤਕਰੀਬਨ ਜਿੰਨੇ ਥੀਏਟਰ 'ਚ ਬੈਠੇ ਸੀ ਨਾ, ਜਿੰਨੇ ਵੀ ਦੇਖ ਰਹੇ ਸੀਗੇ, ਤਕਰੀਬਨ ਤਕਰੀਬਨ ਸਾਰਿਆਂ ਦੇ ਮਨ ਜਿੱਦਾਂ ਭਰੇ ਹੋਏ ਸੀਗੇ ਨਾ, ਅੱਖਾਂ ਭਰ ਆਈਆਂ ਸੀਗੀਆਂ ਨਾ। ਬੀਬੀ ਰਜਨੀ ਦਾ ਜਿਹੜਾ ਰੋਲ ਕੀਤਾ ਆ ਨਾ ਰੂਬੀ ਗਿੱਲ ਨੇ, ਅਮੇਜ਼ਿੰਗ। ਔਰ ਲੱਗ ਹੀ ਨਹੀਂ ਰਿਹਾ ਸੀ ਵੀ ਐਕਟਿੰਗ ਹੋ ਰਹੀ, ਇੱਦਾਂ ਦੇਖਦਾ ਸੀ ਅਸੀਂ ਰੀਅਲ ਲਾਈਫ ਨੂੰ ਰੀਅਲਾਈਜ਼ ਦੇਖ ਰਹੇ ਹਾਂ, ਰੀਅਲ ਲਾਈਫ ਦੇਖ ਰਹੇ ਹਾਂ ਨਾ, ਮਤਲਬ।
ਬਹੁਤ ਵਧੀਆ।
ਬਹੁਤ ਵਧੀਆ।
ਆਪਣਾ ਮਤਲਬ ਕਿ ਰੋਲ ਪਲੇ ਕੀਤਾ ਆ।
ਹਨਾ, ਹਾਂ, ਹਾਂ। ਤੇ ਜਿਹੜਾ ਆਪਣਾ ਯੋਗਰਾਜ ਸਿੰਘ ਆ, ਮਾਈ ਗੌਡ, ਉਹਨੇ ਤਾਂ ਜਾਨ ਪਾਈ ਪਈ ਆ ਰੋਲ ਦੇ ਵਿੱਚ ਨਾ।
ਉਹਨੇ ਪਿਤਾ ਦਾ ਰੋਲ ਬਹੁਤ
ਪਿਤਾ, ਮੈਂ ਕਿਹਾ, ਬਿਲਕੁਲ, ਬਿਲਕੁਲ। ਜਿਹੜੀ ਉਹ ਕੁੱਬੀ ਜਿਹੀ ਸੀ, ਉਹਦਾ ਨਾਂ ਕੀ ਆ? ਉਹ ਜਿਹੜੀ ਕੁੱਬੀ ਜਿਹੀ ਹੋ ਕੇ ਤੁਰਦੀ ਸੀ।
ਚਾਚੀ ਕਹਿੰਦੇ।
ਚਾਚੀ, ਚਾਚੀ। ਹਾਂ, ਤੇ ਜਿਹੜੀ ਇਹਦੀ ਰੂਬੀ ਦੀ, ਰੂਬੀ ਰੂਪੀ ਦੀ ਜਿਹੜੀ ਦਾਦੀ ਬਣੀ ਹੋਈ ਸੀਗੀ, ਜਿਹਨੂੰ ਉਹ ਕਹਿੰਦਾ ਸੀਗਾ ਵੀ ਇਹ ਮਤਲਬ, ਜਿਹਨੂੰ ਉਹ ਕੋੜੇ ਬਹੁਤ ਮਾਰਦਾ ਆ, ਉਹ ਆਪਣੇ, ਹਨਾ?
ਉਹਨਾਂ ਦੀ ਦਾਸੀ ਸੀ ਉਹ।
ਦਾਸੀ, ਦਾਸੀ, ਰਾਈਟ, ਰਾਈਟ।
ਦਰਜਾ ਦਿੱਤਾ ਹੋਇਆ ਸੀਗਾ।
ਹਾਂ, ਦੇਖ ਲਾ, ਉਹਨੇ ਉਹਨੂੰ ਪਰਮਾਤਮਾ ਦਾ ਜਿੱਦਾਂ ਸਿਖਾਇਆ ਸਾਰਾ ਕੁਝ ਨਾ, ਪਰਮਾਤਮਾ ਦੇ ਬਾਰੇ ਦੱਸਿਆ ਉਹਨੂੰ, ਕਿਉਂਕਿ ਉਹਨੇ ਤਾਂ ਫਿਰ ਸਾਰਾ ਕੁਝ ਨਹੀਂ ਦੱਸੂੰਗਾ ਮੈਂ, ਜੇ ਸਾਰਾ ਕੁਝ ਦੱਸਤਾ ਫਿਰ ਤੁਸੀਂ ਮੂਵੀ 'ਚ ਕੀ ਦੇਖੋਗੇ ਨਾ। ਬਹੁਤ ਵਧੀਆ ਮੂਵੀ ਆ ਬਾਬੇ, ਬਹੁਤ ਜ਼ਿਆਦਾ, ਹਨਾ, ਦੇਖਣੀ ਬਣਦੀ, ਇੱਕ ਵਾਰੀ ਦੇਖਣਾ ਚਾਹੀਦਾ ਨਾ। ਤੇ ਇਦਾਂ ਹੀ ਪਹਿਲਾਂ ਜਦੋਂ ਮਸਤਾਨੇ ਮੂਵੀ ਆਈ ਸੀ, ਉਹ ਵੀ ਇਦਾਂ ਹੀ ਉਤਸ਼ਾਹ ਸੀ। ਇਦਾਂ ਹੀ ਹੁਣ ਰਜਨੀ ਆਈ, ਬੀਬੀ ਰਜਨੀ ਆਈ, ਹੁਣ ਆ ਰਹੀ 13 ਨੂੰ ਅਰਦਾਸ, ਉਹ ਵੀ ਇਦਾਂ ਹੀ ਆਵਾਂਗੇ ਜੀ ਦੇਖਣ। ਬਹੁਤ ਵਧੀਆ ਮੂਵੀ ਹੋਣੀ ਆ, ਜਿਸ ਹਿਸਾਬ ਨਾਲ ਗਿੱਪੀ ਬਾਈ ਨੇ ਤੇ ਘੁੱਗੀ ਭਾਜੀ ਨੇ ਮਿਹਨਤ ਕੀਤੀ ਆ ਉਹਨਾਂ ਦਾ। ਤੇ ਪਹਿਲੀਆਂ ਮੂਵੀਜ਼ ਵੀ ਜਿਹੜੀਆਂ ਆਈਆਂ ਆ, ਅਮੇਜ਼ਿੰਗ ਸੀ ਨਾ, ਤੇ ਇਹ ਵੀ ਬਹੁਤ ਵਧੀਆ ਹੋਊਗੀ ਜੀ। ਤੇ ਇੱਕ ਮੂਵੀ ਹੋਰ ਆ ਸੁੱਚਾ ਸੂਰਮਾ, ਤੇ ਉਹ ਕਿੱਸੇ ਜਿਹੜੇ ਆਪਣੇ ਸੱਭਿਆਚਾਰ ਦੇ ਪੁਰਾਣੇ ਕਿੱਸੇ ਹੁੰਦੇ ਸੀਗੇ, ਉਹਨਾਂ ਤੇ ਸ਼ਾਇਦ ਆਧਾਰਿਤ ਆ ਸੁੱਚਾ ਸੂਰਮਾ, ਤੇ ਉਹ ਵੀ ਦੇਖਣ ਆਵਾਂਗੇ ਤੇ ਉਹਦੀ ਵੀ ਰਿਵਿਊ ਕਰਾਂਗੇ, ਹਨਾ? ਠੀਕ ਆ ਕਮਲ?
ਬਸ ਬਹੁਤ ਵਧੀਆ ਜੀ, ਵੱਧ ਚੜ੍ਹ ਕੇ ਮੂਵੀ ਦੇਖਣ ਜਾਓ ਜੀ।
ਹਾਂ, ਸਾਡਾ ਚੈਨਲ ਵੀ ਕਰੋ ਸਬਸਕ੍ਰਾਈਬ।
ਬੱਚਿਆਂ ਨੂੰ ਲੈ ਕੇ ਜਾਓ ਤੇ Great Telecast ਚੈਨਲ ਨੂੰ ਵੱਧ ਚੜ੍ਹ ਕੇ ਪ੍ਰਮੋਟ ਕਰੋ ਜੀ।
ਹਾਏ ਹਾਏ ਹਾਏ, ਕਿਆ ਬਾਤ ਆ! ਪ੍ਰਮੋਟ ਵੀ, ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਯੈਸ, ਸਬਸਕ੍ਰਾਈਬ ਕਰੋ।